ਜਿਹੜੀ Senate ਖਤਮ ਕਰਨੀ, panjab university ਖਤਮ ਕਰਨ ਦੀ ਆ, ਕਿਉਂਕਿ ਸਾਡਾ ਜੇ panjab university ਹੀ ਸਾਡੇ ਕੋਲ ਪੰਜਾਬ ਕੋਲ ਰਹਿ ਗਈ ਆ। ਨਾ ਵੇਖੋ, ਖਾਕੀ ਕੱਛਾ ਵੀ ਟੰਗਿਆ ਕਿ ਪਹਿਲਾਂ ਸਾਨੂੰ ਮਾਰਨ ਆਏ ਆਪਣੇ ਕਾਲੇ ਕੱਛੇ ਵਾਲੇ ਪੈਂਦੇ ਹੁੰਦੇ ਸੀ, ਹੁਣ ਸਾਨੂੰ ਖਾਕੀ ਕੱਛੇ ਵਾਲੇ ਪੈਣ ਡੇ ਆ। ਅਸੀਂ ਰਹਿਣ ਉਹ ਵੀ ਨਹੀਂ ਦਿੱਤੇ, ਰਹਿਣ ਅਸੀਂ ਇਹ ਵੀ ਨਹੀਂ ਦੇਣੇ।
ਲੜਾਈ ਤੁਹਾਡੀ Senate ਦੀ ਹੈ ਜੀ, ਇੱਕ ਪਾਸੇ ਕੇਂਦਰ ਸਰਕਾਰ ਹੈ, ਇੱਕ ਪਾਸੇ Punjab Sarkar ਹੈ, ਖਾਕੀ ਕੱਛਾ ਵਿੱਚ ਕਿੱਥੋਂ ਆ ਗਿਆ?
ਕੇਂਦਰ ਸਰਕਾਰ ਕਿਹੜੀ ਹੈ ਜੀ? bjp ਆ। ਤੇ ਆਪਾਂ ਇਹ ਨਹੀਂ ਕਹਿ ਸਕਦੇ ਕਿ bjp ਜਿਹੜੀ ਉਹ RSS ਤੋਂ ਬਿਨਾਂ ਨਹੀਂ ਚੱਲ ਰਹੀ। ਹੁਣ ਜੇ ਇਹਨਾਂ ਦਾ ਨਾ ਪਿੱਛੇ ਜੇ ਕੋਈ ਲੰਘਿਆ ਵੀ ਖਾਕੀ ਪੈਂਟਾਂ ਪਾ ਕੇ ਇਹਨਾਂ ਨੇ ਸਾਰਿਆਂ ਨੇ ਜਿੰਨੇ ਵੀ ਸਾਡੇ ਇੱਥੇ ਨਾ ਪ੍ਰਧਾਨ ਜਿੱਤਿਆ AAP ਦਾ, ਗੌਰਵ ਸੋਲ, ਮੁੰਡਾ ਪੰਜਾਬੀ ਆ, ਪਰ ਉਹ ਜਿਹੜਾ ਵਾ ਕਿ ਉਹ ਇੱਥੇ ਧਰਨੇ ਤੇ ਨਹੀਂ ਆ ਰਿਹਾ। ਬਾਕੀ ਤਿੰਨ ਕੌਂਸਲ ਮੈਂਬਰ ਵੀ ਹੈਗੇ ਆ, ਉਹ ਇੱਥੇ ਸਾਥ ਦੇਣ ਡੇ ਧਰਨੇ ਤੇ, ਪਰ ਇਹ ਹੈ ਕਿ ਉਹ ਕਿਉਂ ਨਹੀਂ ਆ ਰਿਹਾ? ਉਹਨੂੰ ਦਿੱਲੀ ਤੋਂ ਹੁਕਮ ਨਹੀਂ ਆ ਰਹੇ।
ਇਹ ਮੁੱਦਾ ਬਾਈ ਜੀ ਰਾਜਨੀਤੀ ਦਾ ਹੈ ਜਾਂ ਵਾਕਈ ਹੱਕਾਂ ਦਾ ਹੈ? ਤੁਸੀਂ ਹਿਊਮਨ ਰਾਈਟਸ ਦੇ ਹੋ ਤੇ ਕਿੱਦਾਂ ਵਾਇਲੇਸ਼ਨ ਹੋਈ ਆ ਹਿਊਮਨ ਰਾਈਟਸ ਦੀ ਇੱਥੇ?
ਜਗਦੀਪ ਧਨਖੜ ਜੀ ਹੁੰਦੇ ਸੀ, ਉਹਨਾਂ ਨਾਲ ਮੀਟਿੰਗ ਹੋਈ। ਉਹਨਾਂ ਨਾਲ ਮੀਟਿੰਗ ਹੋਈ ਤਾਂ ਉਹਨਾਂ ਨੇ ਮੀਟਿੰਗ 'ਚ ਉਹਨਾਂ ਨਾਲ ਕੋਈ ਸਵਾਲ ਕੀਤੇ, ਉਹ ਅੱਗੋਂ ਕਹੇ ਕਿ ਇਹ ਤਾਂ ਗੁੰਡੇ ਆ, ਗ੍ਰੈਜੂਏਟ ਵਾਲੇ ਗੁੰਡੇ ਆ। ਗੁੰਡੇ ਕਿਉਂ ਆ ਜੀ? ਉਹ ਗੋਡੀ ਹੱਥ ਨਹੀਂ ਲਾਉਂਦੇ। ਜਿਹੜੇ ਨੋਮੀਨੇਟ ਹੁੰਦੇ ਆ, ਉਹਨਾਂ ਨੂੰ ਇਹ ਹੁੰਦਾ ਕਿ ਸਾਨੂੰ ਇਹਨਾਂ ਨੇ ਨੋਮੀਨੇਟ ਕਰਨਾ ਵਾ, ਅਸੀਂ ਇਹਨਾਂ ਅੱਗੇ ਹੱਥ ਜੋੜੀਏ। ਜਿਹੜੀ ਅਸੀਂ 10 ਤਰੀਕ ਦੀ ਕਾਲ ਦਿੱਤੀ ਆ, ਉਹ ਸਰਾਸਰ ਉਹਨਾਂ ਨੂੰ ਪਤਾ ਵਾ ਕਿ ਇੱਥੇ ਗੇਟ ਬੰਦ ਹੋਏ ਨੇ ਆ, ਇੱਥੇ ਸਾਰੇ ਮੁਲਕ ਆਊਗਾ। ਇਹ ਉਹਦੇ ਕਰਕੇ ਦਿੱਤੀ ਕਿ ਲੋਕਾਂ ਨੂੰ ਜਿਹੜਾ ਵਾ ਕਿ ਗਲਤ ਮੈਸੇਜ ਦੇ ਦਈਏ ਕਿ ਹੋ ਗਿਆ ਵਾ, ਤੁਸੀਂ ਸ਼ਾਂਤ ਹੋ ਜਾਓ, ਤੁਸੀਂ ਕਿਸੇ ਨੇ ਨਹੀਂ ਆਉਣਾ। ਵੱਧ ਤੋਂ ਵੱਧ ਜਿੰਨਾ ਵੀ ਇਕੱਠ ਹੋ ਸਕੇ ਆਪਾਂ ਇੱਥੇ ਕਰੀਏ, ਯੂਨੀਵਰਸਿਟੀ ਦੇ ਗੇਟ ਬੰਦ ਕਰੀਏ, ਯੂਨੀਵਰਸਿਟੀ ਬੰਦ ਕਰੀਏ। ਇਹ ਫੇਰ ਇਹਨਾਂ ਜਿਹੜੇ ਕੰਨ ਨੇ, ਇਹਨਾਂ ਦੇ ਕੰਨ ਖੁੱਲ੍ਹਣੇ ਆ। ਇਹ ਕੋਈ ਗੱਲ ਨਹੀਂ, ਅਸੀਂ ਸੰਘਰਸ਼ੀ ਬੰਦੇ ਹਾਂ। ਅਸੀਂ ਜੇ ਕਿਸਾਨ ਅੰਦੋਲਨ ਜਿੱਤ ਸਕਦੇ ਨਾ, ਤੇ ਇਹ ਬੜੀ ਛੋਟੀ ਚੀਜ਼ ਹੈ, ਇਹ ਵੀ ਅਸੀਂ ਜਿੱਤ ਕੇ ਰਵਾਂਗੇ। ਅੱਜ ਤੋਂ 3-4 ਸਾਲ ਪਹਿਲਾਂ ਨਾ ਇੱਥੇ ਯੂਨੀਵਰਸਿਟੀ 'ਚ ਅਸੀਂ ਵੀ ਧਰਨਾ ਲਾਇਆ ਸੀ। ਗ੍ਰੈਜੂਏਸ਼ਨ ਸਬਜੈਕਟ 'ਚ ਨਾ ਪੰਜਾਬੀ ਕੰਪਲਸਰੀ ਹੁੰਦੀ ਸੀਗੀ। ਇਹਨਾਂ ਨੇ ਆਖਿਆ ਐਡੀਸ਼ਨਲ ਕਰਤੀ, ਜਿਹਨੇ ਰੱਖਣੀ ਰੱਖੋ, ਜਿਹਨੇ ਨਹੀਂ ਰੱਖਣੀ ਨਹੀਂ ਰੱਖੋ। ਉੱਥੇ ਧਰਨਾ ਲਾਇਆ, ਫਿਰ ਪੰਜਾਬੀ ਕੰਪਲਸਰੀ ਕਰਾਈ। ਸਾਡੇ ਨਾਲ ਹਰਿਆਣੇ ਦਾ ਵੀ ਵੀਰ ਹੈਗੇ ਸੀ, ਹਿਮਾਚਲੀ ਵੀ ਹੈਗੇ, ਉਹਨਾਂ ਨਾਲ ਬੈਠ ਕੇ ਇੱਦਾਂ ਗੱਲ ਅਸੀਂ ਡਿਸਕਸ਼ਨ ਕਰ ਰਹੇ ਹਾਂ। ਉਹਨਾਂ ਨੇ ਗੱਲ ਕੀਤੀ ਕਿ ਮੈਂ ਕਿਹਾ ਤੁਸੀਂ ਵੀ ਧਰਨੇ 'ਚ ਬੈਠੇ, ਉਹ ਆਂਦੇ ਕਿ ਯਾਰ ਅੱਜ ਤੁਹਾਡੀ ਭਾਸ਼ਾ ਨੂੰ ਹੱਥ ਪਾਇਆ ਨਾ, ਕੱਲ੍ਹ ਨੂੰ ਸਾਡੀ ਭਾਸ਼ਾ ਵੀ ਆਊਗੀ।
ਇਹ ਮੁੱਦੇ ਆ ਅਸਲ 'ਚ ਜਿਹੜੇ Senate ਭੰਗ ਹੋਣ ਦੇ ਨਾਲ ਪ੍ਰਭਾਵਿਤ ਹੋਏ।
ਪ੍ਰਭਾਵਿਤ ਹੋਏ ਆ।
Panjab university ਦੇ ਵਿੱਚ ਇਸ ਸਮੇਂ ਖੜ੍ਹੇ ਹਾਂ ਜਿੱਥੇ ਕਿ ਵਿਦਿਆਰਥੀ ਧਰਨੇ ਦੇ ਉੱਤੇ ਬੈਠੇ ਆ ਤੇ ਵਿਦਿਆਰਥੀ ਕਹਿ ਰਹੇ ਸਾਡੇ ਹੱਕ ਖੋਹੇ ਜਾ ਰਹੇ ਆ। ਕਿਵੇਂ ਖੋਹੇ ਜਾ ਰਹੇ ਆ? ਹਿਊਮਨ ਰਾਈਟਸ ਦਾ ਵਿਦਿਆਰਥੀ ਸਾਡੇ ਨਾਲ ਹੈ। Panjab university ਦੇ ਵਿੱਚ ਖੜ੍ਹੇ ਆ ਤੇ ਧਰਨੇ ਦੇ ਉੱਤੇ ਹੀ ਇਸ ਸਮੇਂ ਵਿਦਿਆਰਥੀ ਬੈਠੇ ਆ। ਬਾਈ ਜੀ, ਹੱਕਾਂ ਦੀ ਗੱਲ ਤੁਸੀਂ ਕਰਨ ਦੇ ਲਈ ਇੱਥੇ ਖੜ੍ਹੇ ਹੋ, ਵਿਦਿਆਰਥੀ ਵੀ ਤੁਸੀਂ ਹਿਊਮਨ ਰਾਈਟਸ ਦੇ ਹੋ, ਤੇ ਦੂਜੇ ਪਾਸੇ Senate ਜਿਹੜੀ ਭੰਗ ਕੀਤੀ ਗਈ ਹੈ, ਕੇਂਦਰ ਦਾ ਆਪਣਾ ਪੱਖ ਹੈ, Punjab Sarkar ਦਾ ਆਪਣਾ ਪੱਖ ਹੈ, ਤੇ ਤੁਹਾਨੂੰ ਕੇਂਦਰ ਦਾ ਫੈਸਲਾ ਮਨਜ਼ੂਰ ਕਿਉਂ ਨਹੀਂ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਸੀਂ ਗਰਾਊਂਡ ਜ਼ੀਰੋ 'ਤੇ ਆਣ ਕੇ ਸਾਰੀ ਰਿਪੋਰਟ ਇਕੱਠੀ ਕਰਨ ਡੇ। ਇੱਕ ਗੱਲ ਹੈ ਕਿ ਜਿਹੜੀ Senate ਖਤਮ ਕਰਨੀ, panjab university ਖਤਮ ਕਰਨ ਦੀ ਆ, ਕਿਉਂਕਿ ਸਾਡਾ ਜੇ panjab university ਹੀ ਸਾਡੇ ਕੋਲ ਪੰਜਾਬ ਕੋਲ ਰਹਿ ਗਈ ਆ। chandigarh ਤੋਂ ਇਹਨਾਂ ਨੇ ਪੰਜਾਬ, ਜਿਹੜਾ chandigarh ਦਾ ਨਕਸ਼ਾ ਨਾ, ਉਹ ਸਾਨੂੰ ਆਉਂਦੇ, ਅਸੀਂ ਆਂਦੇ ਪੰਜਾਬ ਦਾ ਜਿਹੜਾ ਕਿ chandigarh ਆ। ਹੁਣ ਇਹ ਪੁਰਾਣੇ ਪੰਜਾਬ ਦੀ ਵਿਰਾਸਤ ਆ, ਬੜੀ ਖੂਬਸੂਰਤ ਇਤਿਹਾਸ ਆ panjab university ਦਾ। ਪਹਿਲਾਂ ਲਾਹੌਰ ਤੋਂ ਚੱਲ ਕੇ ਸ਼ਿਮਲੇ ਗਈ, ਸ਼ਿਮਲਿਓਂ ਫਿਰ ਹੁਸ਼ਿਆਰਪੁਰ ਰੀਜਨਲ ਸੈਂਟਰ ਬਣਿਆ ਤੇ ਫਿਰ ਇਹ ਇੱਥੇ ਆਈ। ਮਤਲਬ ਕਿ ਇਹਨੇ ਵੀ ਸੰਘਰਸ਼ ਬੜੇ ਲੜੇ ਆ। ਤੇ ਜੇ ਅਸੀਂ ਜਿੰਨੇ ਵੀ ਪੰਜਾਬੀ ਆ, ਇਹ ਨਹੀਂ ਹੁਣ Senate ਦਾ ਜਿਹੜਾ ਮੁੱਦਾ ਵਾ, ਇਹਦੇ ਵਿੱਚ ਗ੍ਰੈਜੂਏਸ਼ਨ ਕੌਂਸਲ ਤੋਂ ਕੌਂਸਟੀਟੈਂਸੀ ਤੋਂ 15 ਮੈਂਬਰ ਹੁੰਦੇ, ਇਹਨਾਂ ਨੇ ਜ਼ੀਰੋ ਕਰਤੇ ਆ। 91 ਮੈਂਬਰਾਂ ਦੀ ਕਮੇਟੀ ਸੀਗੀ ਜਿਹੜੀ, ਹੁਣ ਕੀ ਉਹ 31 ਮੈਂਬਰਾਂ ਦੀ ਕਰਤੀ ਆ। ਇਹ ਸਾਰਾ ਅੱਗੇ ਵੀ ਮੈਂ ਗੱਲ ਕਰਦਾ ਸੀ ਨਾ, ਵੇਖੋ ਖਾਕੀ ਕੱਛਾ ਵੀ ਟੰਗਿਆ ਕਿ ਪਹਿਲਾਂ ਸਾਨੂੰ ਮਾਰਨ ਆਏ ਆਪਣੇ ਕਾਲੇ ਕੱਛੇ ਵਾਲੇ ਪੈਂਦੇ ਹੁੰਦੇ ਸੀ, ਹੁਣ ਸਾਨੂੰ ਖਾਕੀ ਕੱਛੇ ਵਾਲੇ ਪੈਣ ਡੇ ਆ। ਅਸੀਂ ਰਹਿਣ ਉਹ ਵੀ ਨਹੀਂ ਦਿੱਤੇ, ਰਹਿਣ ਅਸੀਂ ਇਹ ਵੀ ਨਹੀਂ ਦੇਣੇ। ਇਹ ਸਾਡਾ ਹੱਕ ਆ panjab university, ਇਹ ਅਸੀਂ ਆਪਣਾ ਲੈ ਕੇ ਰਵਾਂਗੇ। ਹਰ ਇੱਕ ਇੱਥੇ ਪੀਯੂ ਬਚਾਊ ਮੋਰਚਾ ਜਿਹੜਾ ਵਾ ਚੱਲ ਰਿਹਾ ਵਾ, ਜਿੰਨੀਆਂ ਜਥੇਬੰਦੀਆਂ ਵਾ ਇੱਥੇ, ਬੜੇ ਬੜੇ ਸਾਡੇ ਸਿੰਗਰ ਬੱਬੂ ਮਾਨ ਜੀ ਵੀ ਆਏ ਆ, ਵੱਖਰੇ ਵੱਖਰੇ ਪਾਰਟੀਆਂ ਤੋਂ ਲੀਡਰ ਵੀ ਆ ਰਹੇ ਆ, ਉਹਨਾਂ ਨੇ ਸਾਡਾ ਇੱਥੇ ਮਤਲਬ ਕਿ ਯੋਗਦਾਨ ਪੂਰਾ ਪੂਰਾ ਦਿੱਤਾ ਵਾ।
ਲੜਾਈ ਤੁਹਾਡੀ Senate ਦੀ ਹੈ ਜੀ, ਇੱਕ ਪਾਸੇ ਕੇਂਦਰ ਸਰਕਾਰ ਹੈ, ਇੱਕ ਪਾਸੇ Punjab Sarkar ਹੈ, ਖਾਕੀ ਕੱਛਾ ਵਿੱਚ ਕਿੱਥੋਂ ਆ ਗਿਆ?
ਇਹ ਇੱਕ ਮਿੰਟ ਜੀ, ਕੇਂਦਰ ਸਰਕਾਰ ਕਿਹੜੀ ਹੈ ਜੀ? bjp ਆ। ਤੇ ਆਪਾਂ ਇਹ ਨਹੀਂ ਕਹਿ ਸਕਦੇ ਕਿ bjp ਜਿਹੜੀ ਉਹ RSS ਤੋਂ ਬਿਨਾਂ ਨਹੀਂ ਚੱਲ ਰਹੀ। ਤੇ bjp ਕਿਸੇ ਦੇ ਵੀ ਲੀਡਰ ਦਾ ਪਜਾਮਾ ਲਵਾ ਕੇ ਵੇਖ ਲਓ, ਖਾਕੀ ਕੱਛੇ ਵਾਲਾ ਨਿਕਲਣਾ, ਕਿਉਂਕਿ ਉਹ ਹੁਣ ਜੇ ਇਹਨਾਂ ਦਾ ਨਾ ਪਿੱਛੇ ਜੇ ਇੱਕ ਉਹ ਲੰਘਿਆ ਵੀ ਖਾਕੀ ਪੈਂਟਾਂ ਪਾ ਕੇ ਇਹਨਾਂ ਨੇ ਸਾਰਿਆਂ ਨੇ ਜਿੰਨੇ ਵੀ ਸਾਡੇ ਇੱਥੇ ਨਾ ਪ੍ਰਧਾਨ ਜਿੱਤਿਆ AAP ਦਾ ਗੌਰਵ ਸੋਲ, ਮੁੰਡਾ ਪੰਜਾਬੀ ਆ, ਪਰ ਉਹ ਜਿਹੜਾ ਵਾ ਕਿ ਉਹ ਇੱਥੇ ਧਰਨੇ ਤੇ ਨਹੀਂ ਆ ਰਿਹਾ। ਬਾਕੀ ਤਿੰਨ ਕੌਂਸਲ ਮੈਂਬਰ ਵੀ ਹੈਗੇ ਆ, ਉਹ ਇੱਥੇ ਸਾਥ ਦੇਣ ਡੇ ਧਰਨੇ ਤੇ, ਪਰ ਇਹ ਹੈ ਕਿ ਉਹ ਕਿਉਂ ਨਹੀਂ ਆ ਰਿਹਾ? ਉਹਨੂੰ ਦਿੱਲੀ ਤੋਂ ਹੁਕਮ ਨਹੀਂ ਆ ਰਹੇ ਕਿ ਤੂੰ ਨਹੀਂ ਜਾਣਾ, ਕਿ ਉਹਨਾਂ ਨੇ ਤਾਂ ਸਾਰਾ ਕੰਮ ਕਰਾਇਆ ਵਾ। ਮੈਂ ਇਹਨਾਂ ਨੂੰ ਅੱਗੇ ਆਖਿਆ ਮੈਂ ਕਿ ਇਹਨਾਂ ਨੂੰ ਪ੍ਰਧਾਨ ਬਣਾ ਕੇ ਆਪਾਂ ਗਿਫਟ ਇੱਕ ਲੈ ਲਿਆ, ਹਾਲੇ 7-8 ਮਹੀਨੇ ਪਏ, ਇਹੋ ਜਿਹੇ ਆਪਾਂ ਨੂੰ ਗਿਫਟ ਬੜੇ ਮਿਲਣੇ ਆ। ਜੇ ਅੱਜ Senate ਹੁੰਦੀ, ਐਫੀਡੇਵਿਟ ਵਾਲਾ ਮਸਲਾ ਵੀ ਕੱਲ੍ਹ ਹੱਲ ਹੋਇਆ ਵਾ, 7-8 ਦਿਨ ਇੱਕ ਹੰਗਰ ਸਟ੍ਰਾਈਕ ਤੇ ਮੁੰਡਾ ਆਪਣਾ ਰਿਹਾ ਵਾ, ਤੇ ਉਹ ਜੇ ਅੱਜ Senate ਹੁੰਦੀ ਉਹ ਐਫੀਡੇਵਿਟ ਵੀ ਨਹੀਂ ਹੋਣਾ ਸੀ। ਕਿਉਂਕਿ
ਇਹ ਮੁੱਦਾ ਬਾਈ ਜੀ ਰਾਜਨੀਤੀ ਦਾ ਹੈ ਜਾਂ ਵਾਕਈ ਹੱਕਾਂ ਦਾ ਹੈ? ਤੁਸੀਂ ਹਿਊਮਨ ਰਾਈਟਸ ਦੇ ਹੋ ਤਾਂ ਕਿੱਦਾਂ ਵਾਇਲੇਸ਼ਨ ਹੋਈ ਆ ਹਿਊਮਨ ਰਾਈਟਸ ਦੀ ਇੱਥੇ?
ਮੈਂ ਤੁਹਾਨੂੰ ਦੱਸ ਦਵਾਂ ਕਿ ਇਹ ਰਾਜਨੀਤੀ ਨੂੰ ਆਪਾਂ ਇੱਕ ਪਾਸੇ ਰੱਖ ਕੇ ਵੇਖੀਏ, ਆਪਣੇ ਪਹਿਲਾਂ ਹੱਕ ਵੇਖੀਏ, ਕਿਉਂਕਿ ਜਿਹੜਾ ਸੋਸ਼ਲ ਮੀਡੀਆ ਜਾਂ ਨਿਊਜ਼ ਚੈਨਲ ਹੈ ਨਾ, ਇਹ ਪੰਜਾਬ, ਹਰਿਆਣੇ, ਪੂਰੇ ਦੇਸ਼ 'ਚ ਬੜੀ ਵਧੀਆ ਗੱਲ ਫੈਲਾਉਂਦੇ ਨੇ, ਤੇ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਨੂੰ ਵੀ ਪਤਾ ਲੱਗਣਾ ਚਾਹੀਦਾ ਜਿਹੜੀ panjab university ਹੈ ਸਾਡੀ ਵਿਰਾਸਤ ਆ, ਇਹਨੂੰ ਅਸੀਂ ਭੁੱਲ ਨਹੀਂ ਸਕਦੇ, ਇਹ ਸਾਡੇ ਹੱਕ ਆ। ਜਿਹੜੀ Senate ਆ, ਇਹ Senate ਹੁਣ 200 ਕਾਲਜ ਐਫੀਲੀਏਟਡ ਆ ਪੰਜਾਬ ਦਾ, ਇਹਦੇ ਨਾਲ ਲੱਖਾਂ ਸਟੂਡੈਂਟ ਪੜ੍ਹਦੇ ਨੇ panjab university ਦੇ ਨਾਲ, ਕੁਝ ਐਫੀਲੀਏਟਡ ਕਾਲਜਾਂ 'ਚ ਪੜ੍ਹਦੇ ਆ, 18,000।
ਉਹਨਾਂ ਦੀ ਕੀ ਹਾਨੀ ਹੋਊਗੀ Senate ਦੇ ਭੰਗ ਹੋਣ ਦੇ ਨਾਲ? ਜਿਹੜਾ 200 ਕਾਲਜਾਂ ਦੇ ਵਿੱਚ ਪੰਜਾਬ ਦੇ ਵਿੱਚ ਸਟੂਡੈਂਟ ਬੈਠਾ ਹੈ, ਉਹਨਾਂ ਨੂੰ ਕੀ ਨੁਕਸਾਨ ਹੋਊਗਾ ਜੇ Senate ਭੰਗ ਹੁੰਦੀ ਹੈ?
ਉਹਨਾਂ ਨੂੰ ਬਿਲਕੁਲ ਸਰਾਸਰ ਨੁਕਸਾਨ ਹੀ ਨੁਕਸਾਨ ਹੈ। ਨੁਕਸਾਨ ਇਹ ਉਹ ਪਹਿਲੀ ਤਾਂ ਗੱਲ ਇਹ ਹੈ ਕਿ ਜਿਹੜੇ Senate ਮੈਂਬਰ ਆ ਉਹ ਇਲੈਕਟਿਡ ਹੋ ਕੇ ਹੁੰਦੇ ਆ, ਨੋਮੀਨੇਸ਼ਨ ਹੋ ਕੇ ਨਹੀਂ ਹੁੰਦੇ। ਇੱਥੋਂ ਚਾਂਸਲਰ ਨੇ ਜਾਂ ਉਪ ਰਾਸ਼ਟਰਪਤੀ, ਉਹ ਚਾਂਸਲਰ ਹੁੰਦਾ ਵਾ, ਚਾਂਸਲਰ ਨੇ ਨੋਮੀਨੇਸ਼ਨ ਕਰਕੇ ਭੇਜਣੇ ਹੁੰਦੇ ਆ। ਉਹਨਾਂ ਨੇ ਕਿਹਦੀ ਬੋਲੀ ਬੋਲਣੀ ਆ? ਚਾਂਸਲਰ ਦੀ। ਜਿਹੜੇ ਇਲੈਕਟਿਡ ਹੋ ਕੇ ਆਏ ਹੁੰਦੇ ਆ, ਉਹਨਾਂ ਨੇ ਚਾਂਸਲਰ ਦੀ ਬੋਲੀ ਨਹੀਂ ਬੋਲਣੀ ਹੁੰਦੀ। ਅੱਗੇ ਇੱਕ Senate ਮੈਂਬਰ ਜੀ ਕਹਿਣ ਡੇ, ਸੰਦੀਪ ਸਿਕਰੀ ਜੀ, ਉਹਨਾਂ ਆਂਦੇ ਕਿ ਉਦੋਂ ਵਾਈਸ ਪ੍ਰੈਜ਼ੀਡੈਂਟ ਜਗਦੀਪ ਧਨਖੜ ਜੀ ਹੁੰਦੇ ਸੀ, ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨਾਲ ਮੀਟਿੰਗ ਹੋਈ ਤਾਂ ਉਹਨਾਂ ਨੇ ਮੀਟਿੰਗ 'ਚ ਉਹਨਾਂ ਨਾਲ ਕੋਈ ਸਵਾਲ ਕੀਤੇ, ਉਹ ਅੱਗੋਂ ਕਹੇ ਕਿ ਇਹ ਤਾਂ ਗੁੰਡੇ ਆ, ਗ੍ਰੈਜੂਏਟ ਵਾਲੇ ਗੁੰਡੇ ਆ। ਗੁੰਡੇ ਕਿਉਂ ਆ ਜੀ? ਉਹ ਗੋਡੀ ਹੱਥ ਨਹੀਂ ਲਾਉਂਦੇ। ਜਿਹੜੇ ਨੋਮੀਨੇਟ ਹੁੰਦੇ ਆ, ਉਹਨਾਂ ਨੂੰ ਇਹ ਹੁੰਦਾ ਕਿ ਸਾਨੂੰ ਇਹਨਾਂ ਨੇ ਨੋਮੀਨੇਟ ਕਰਨਾ ਵਾ, ਅਸੀਂ ਇਹਨਾਂ ਅੱਗੇ ਹੱਥ ਜੋੜੀਏ। ਜਿਹੜੇ ਇਲੈਕਟਿਡ ਹੋ ਕੇ ਆਏ ਹੁੰਦੇ ਆ, ਉਹ ਸਾਡੇ ਵਰਗੇ ਸਟੂਡੈਂਟ ਜਿਹੜੇ ਪਾਸ ਆਊਟ ਹੋਏ ਹੁੰਦੇ ਆ, ਉਹ ਵੋਟ ਪਾਉਂਦੇ ਆ। ਉਹ ਆਪਣੇ ਕੋਲੋਂ ਖਰਚਾ ਲਾ ਕੇ ਉਹ ਇਲੈਕਟਿਡ ਹੋ ਕੇ ਤੇ Senate ਦੇ ਵਿੱਚ ਬੈਠੇ ਹੁੰਦੇ ਆ। ਤੇ ਜੇ ਪੰਜਾਬ ਦੀ ਗੱਲ ਜਾਂ ਆਪਣੇ ਸਟੂਡੈਂਟਾਂ ਦੀ ਗੱਲ, panjab university ਦੀ ਗੱਲ, ਉਹ 15 ਮੈਂਬਰ ਆ ਜਿਹੜੇ ਰੱਖਦੇ ਆ। ਬਾਕੀ ਜਿਹੜੇ ਨੋਮੀਨੇਟ ਹੁੰਦੇ ਆ, ਉਹਨਾਂ ਨੂੰ ਤਾਂ ਮਿੰਟੋ ਮਿੰਟ ਬਦਲਦਾ ਨੂੰ 4 ਸਾਲ ਤੱਕ ਤੇ ਉਹ ਆ ਜਾਂਦੇ ਆ। ਇੱਕ ਹੋਰ ਗੱਲ ਆ ਕਿ panjab university ਨੂੰ ਜੇ ਬਚਾਉਣਾ ਨਾ, ਇਹਦੇ ਲਈ Senate ਬਹੁਤ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ, ਕਿਉਂਕਿ ਇਹ ਆਪਣੇ ਹੱਕ ਨੇ। ਇਹ ਡਾਕਾ ਜਦੋਂ ਕੋਈ ਵੀ ਬੜੇ ਧਰਨੇ ਲੱਗਦੇ ਇੱਥੇ, ਹੋਰ ਵੀ ਬੜੇ ਬੜੇ। ਇਹ 2021 ਚ ਧਰਨਾ Senate ਦਾ ਲੱਗਾ ਸੀ, ਉਦੋਂ ਵੀ ਇਲੈਕਸ਼ਨ ਹੋਈ। ਅੱਜ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਦਾ ਕਿ ਇਹ ਇਹਨਾਂ ਨੇ ਨੋਟੀਫਿਕੇਸ਼ਨ ਕੱਢੀ ਕਿ ਜਿਹੜਾ Senate ਆ, ਉਹ ਜਿਹੜਾ ਨੋਟੀਫਿਕੇਸ਼ਨ ਆ ਉਹ ਰੱਦ ਕਰਤਾ। 10 ਮਿੰਟ ਬਾਅਦ ਇੱਕ ਹੋਰ ਨੋਟੀਫਿਕੇਸ਼ਨ ਹੁੰਦੀ ਹੈ 68 ਨੰਬਰ ਵਾਲੀ, ਉਹ 'ਤੇ ਇਹ ਹੁੰਦੀ ਕਿ ਨਹੀਂ, ਧਰਨਾ ਨਹੀਂ, ਮਤਲਬ ਕਿ ਇਹ ਨੋਟੀਫਿਕੇਸ਼ਨ ਰੱਦ ਨਹੀਂ ਕੀਤਾ, ਇਹ ਡੇਟ ਆਊਗੀ। ਇੱਥੇ ਸਾਰਿਆਂ ਨੂੰ ਮਤਲਬ ਕਿ ਜਿਹੜੀ ਅਸੀਂ 10 ਤਰੀਕ ਦੀ ਕੋਲ ਦਿੱਤੀ ਆ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਕਹਿ ਦਿੰਦਾ, ਜਿਹੜੀ ਅਸੀਂ 10 ਤਰੀਕ ਦੀ ਕੋਲ ਦਿੱਤੀ ਆ, ਉਹ ਸਰਾਸਰ ਉਹਨਾਂ ਨੂੰ ਪਤਾ ਵਾ ਕਿ ਇੱਥੇ ਗੇਟ ਬੰਦ ਹੋਏ ਨੇ ਆ, ਇੱਥੇ ਸਾਰੇ ਮੁਲਕ ਆਊਗਾ। ਇਹ ਉਹਦੇ ਕਰਕੇ ਦਿੱਤੀ ਕਿ ਲੋਕਾਂ ਨੂੰ ਜਿਹੜਾ ਵਾ ਕਿ ਗਲਤ ਮੈਸੇਜ ਦੇ ਦਈਏ ਕਿ ਹੋ ਗਿਆ ਵਾ, ਤੁਸੀਂ ਸ਼ਾਂਤ ਹੋ ਜਾਓ, ਤੁਸੀਂ ਕਿਸੇ ਨੇ ਨਹੀਂ ਆਉਣਾ। ਪਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਕਹਿੰਦਾ ਕਿ ਵੱਧ ਤੋਂ ਵੱਧ ਜਿੰਨਾ ਵੀ ਇਕੱਠ ਹੋ ਸਕੇ ਆਪਾਂ ਇੱਥੇ ਕਰੀਏ, ਯੂਨੀਵਰਸਿਟੀ ਦੇ ਗੇਟ ਬੰਦ ਕਰੀਏ, ਯੂਨੀਵਰਸਿਟੀ ਬੰਦ ਕਰੀਏ। ਇਹ ਫੇਰ ਇਹਨਾਂ ਜਿਹੜੇ ਕੰਨ ਨੇ, ਇਹਨਾਂ ਦੇ ਕੰਨ ਖੁੱਲ੍ਹਣੇ ਆ। ਇਹ ਕੋਈ ਗੱਲ ਨਹੀਂ, ਅਸੀਂ ਸੰਘਰਸ਼ੀ ਬੰਦੇ ਹਾਂ। ਅਸੀਂ ਜੇ ਕਿਸਾਨ ਅੰਦੋਲਨ ਜਿੱਤ ਸਕਦੇ ਨਾ, ਤੇ ਇਹ ਬੜੀ ਛੋਟੀ ਚੀਜ਼ ਹੈ, ਇਹ ਵੀ ਅਸੀਂ ਜਿੱਤ ਕੇ ਰਵਾਂਗੇ। ਜਿੱਦਣ ਮੈਂ ਹਰ ਇੱਕ ਲੀਡਰ ਨੂੰ ਵੀ ਕਹਿੰਦਾ ਕਿ ਤੁਸੀਂ ਇੱਥੇ ਆਣ ਕੇ ਪਹੁੰਚ ਵੀ ਕਰੋ, ਕਿਉਂਕਿ ਉਹਨਾਂ ਦੇ ਰਾਹੀਂ ਪਾਰਲੀਮੈਂਟ ਤੱਕ ਵੀ ਗੱਲ ਜਾਏਗੀ, ਉਹਨਾਂ ਦੇ ਰਾਹੀਂ ਦੇਸ਼ ਤੱਕ ਵੀ ਗੱਲ ਜਾਏਗੀ, ਸਾਡੇ ਰਾਹੀਂ ਵੀ ਜਾ ਰਹੀ ਹੈ, ਸਾਰਿਆਂ ਰਾਹੀਂ ਜਾਊਗੀ। ਜਿਹਦਾ ਜਿਹਦਾ ਯੋਗਦਾਨ ਪੈਂਦਾ ਉਹ ਜ਼ਰੂਰ ਪਾਉਣ, ਪਰ 10 ਤਰੀਕ ਨੂੰ ਜਿਹੜਾ ਵਾ ਕਿ ਇੱਥੇ ਆਣ ਕੇ ਵੱਧ ਤੋਂ ਵੱਧ ਇਕੱਠ ਕਰੀਏ ਜੀ।
ਦੋਸ਼ੀ ਕੌਣ ਹੈ? ਇਹ ਜਿਹੜੀ Senate ਭੰਗ ਹੁੰਦੀ ਆ, ਇੱਕ ਦਿਨ ਚ ਹੋ ਗਈ ਜਾਂ ਸਮਾਂ ਲੱਗਦੇ ਲੱਗਦੇ ਹੋਈ ਆ? ਦੋਸ਼ੀ ਕਿਹਨੂੰ ਮੰਨਦੇ ਹੋ?
ਇਹ ਅੱਜ ਤੋਂ 6 ਮਹੀਨੇ ਪਹਿਲਾਂ ਵੀ ਧਰਨਾ ਚੱਲਿਆ ਸੀਗਾ ਜੀ Senate ਦਾ, ਉਦੋਂ ਵੀ ਧਰਨਾ ਚੱਲਿਆ, ਉਦੋਂ ਵੀ ਇਹਨਾਂ ਨੇ ਕੁਛ ਨਹੀਂ, ਉਦੋਂ ਨੋਟੀਫਿਕੇਸ਼ਨ ਨਹੀਂ ਜਾਰੀ ਕੀਤੀ। ਉਦੋਂ ਇਹਨਾਂ ਨੇ ਕਿਹਾ ਸੀ ਕਿ ਨਹੀਂ ਇਲੈਕਸ਼ਨ ਹੋਊਗੀ। ਪਰ ਜਿਹੜਾ ਅੱਜ ਧਰਨਾ ਅਸੀਂ ਚਲਾਇਆ ਵਾ, ਅਸੀਂ ਆਖਿਆ ਕਿ ਨੋਟੀਫਿਕੇਸ਼ਨ ਦੀ ਗੱਲ ਨਹੀਂ ਆ, ਸਾਨੂੰ Senate ਇਲੈਕਸ਼ਨ ਦੀ ਤਰੀਕ ਚਾਹੀਦੀ ਹੈ। Senate ਇਲੈਕਸ਼ਨ ਦੀ ਡੇਟ ਆਊਗੀ ਤੇ ਫੇਰ ਧਰਨਾ ਚੁੱਕਿਆ ਜਾਊਗਾ, ਉੱਦਾਂ ਨਹੀਂ ਹੋਊਗਾ। ਦੋਸ਼ੀ ਸਿੱਧਾ ਸਿੱਧਾ ਵਾ bjp ਆ, ਸੈਂਟਰ ਦੀ ਸਰਕਾਰ ਆ। ਸੈਂਟਰ ਨੂੰ ਇਹ ਆ ਕਿ ਇਸ ਯੂਨੀਵਰਸਿਟੀ ਦਾ ਕੇਂਦਰੀਕਰਨ ਕਰ ਦਈਏ, ਜਿਹੜਾ ਕਿ ਅਸੀਂ ਹੋਣ ਨਹੀਂ ਦੇਣਾ। ਅੱਗੇ ਕਿਉਂ ਹਰ ਵਾਰੀ ਪੰਜਾਬ ਹੀ ਕਿਉਂ? ਅੱਗੇ ਅੱਜ ਤੋਂ 3-4 ਸਾਲ ਪਹਿਲਾਂ ਨਾ ਇੱਥੇ ਯੂਨੀਵਰਸਿਟੀ 'ਚ ਅਸੀਂ ਵੀ ਧਰਨਾ ਲਾਇਆ ਸੀ। ਗ੍ਰੈਜੂਏਸ਼ਨ ਸਬਜੈਕਟ 'ਚ ਨਾ ਪੰਜਾਬੀ ਕੰਪਲਸਰੀ ਹੁੰਦੀ ਸੀਗੀ, ਇਹਨਾਂ ਨੇ ਆਖਿਆ ਐਡੀਸ਼ਨਲ ਕਰਤੀ, ਜਿਹਨੇ ਰੱਖਣੀ ਰੱਖੋ, ਜਿਹਨੇ ਨਹੀਂ ਰੱਖਣੀ ਨਹੀਂ ਰੱਖੋ। ਉੱਥੇ ਧਰਨਾ ਲਾਇਆ, ਫਿਰ ਪੰਜਾਬੀ ਕੰਪਲਸਰੀ ਕਰਾਈ। ਉਹਦੇ ਵਿੱਚ ਸਾਡੇ ਨਾਲ ਹਰਿਆਣੇ ਦਾ ਵੀ ਵੀਰ ਹੈਗੇ ਸੀ, ਹਿਮਾਚਲੀ ਵੀ ਹੈਗੇ। ਉਹਨਾਂ ਨਾਲ ਬੈਠ ਕੇ ਇੱਦਾਂ ਗੱਲ ਅਸੀਂ ਡਿਸਕਸ਼ਨ ਕਰ ਰਹੇ ਹਾਂ। ਉਹਨਾਂ ਨੇ ਗੱਲ ਕੀਤੀ ਕਿ ਮੈਂ ਕਿਹਾ ਤੁਸੀਂ ਵੀ ਧਰਨੇ 'ਚ ਬੈਠੇ, ਉਹ ਆਂਦੇ ਕਿ ਯਾਰ ਅੱਜ ਤੁਹਾਡੀ ਭਾਸ਼ਾ ਨੂੰ ਹੱਥ ਪਾਇਆ ਨਾ, ਕੱਲ੍ਹ ਨੂੰ ਸਾਡੀ ਭਾਸ਼ਾ ਵੀ ਆਊਗੀ।
ਇਹ ਮੁੱਦੇ ਆ ਅਸਲ 'ਚ ਜਿਹੜੇ Senate ਭੰਗ ਹੋਣ ਦੇ ਨਾਲ ਪ੍ਰਭਾਵਿਤ ਹੋਏ ਆ।
ਪ੍ਰਭਾਵਿਤ ਹੋਏ ਆ। ਇਹ ਮੁੱਦੇ ਆ ਅਸਲ ਦੇ ਵਿੱਚ। ਉਹਨਾਂ ਨੇ ਆਖਿਆ ਕਿ ਜੇ ਤੁਹਾਡੀ ਭਾਸ਼ਾ ਨੂੰ ਹੱਥ ਪਾਇਆ ਨਾ, ਤੇ ਕੱਲ੍ਹ ਨੂੰ ਸਾਡੀ ਭਾਸ਼ਾ ਵੀ ਆਉਣੀ ਆ, ਤੇ ਜੇ ਤੁਸੀਂ ਸੰਘਰਸ਼ ਲੜਦੇ, ਤੁਹਾਡੇ ਵੱਲ ਵੇਖ ਕੇ ਸਾਡੇ ਵੀ ਦੁੱਗਣਾ ਹੁੰਦਾ ਵਾ। ਇਸ ਧਰਨੇ ਦੇ ਵਿੱਚ ਇਹ ਇਕੱਲਾ ਪੰਜਾਬ ਦਾ ਮਸਲਾ ਨਹੀਂ, ਸਟੂਡੈਂਟਾਂ ਦਾ ਮਸਲਾ।
ਇਹਦੇ ਵਿੱਚ ਹਰਿਆਣਾ ਵੀ ਆ, ਹਿਮਾਚਲ ਵੀ, ਸਾਰੇ ਭਰਾ ਆਉਂਦੇ ਆ, ਸਾਰੇ ਯੋਗਦਾਨ ਦੇਣ ਡੇ, ਵੱਧ ਚੜ੍ਹ ਕੇ ਯੋਗਦਾਨ ਦੇਣ ਡੇ। ਮੈਂ ਇਹ ਕਹਿਣ ਡਿਆ, ਕੋਨੇ ਕੋਨੇ ਤੇ ਬੈਠਾ ਸਟੂਡੈਂਟ, ਕੋਨੇ ਕੋਨੇ ਤੇ ਬੈਠਾ ਬੰਦਾ ਜਿਹੜਾ ਵੀ ਹੈ ਕਿ ਭਾਵੇਂ ਉਹ ਕਿਸਾਨ ਕਮੇਟੀ ਤੋਂ ਹੋਵੇ, ਭਾਵੇਂ ਵਿਦਿਆਰਥੀ ਹੋਣ, ਭਾਵੇਂ ਅਧਿਆਪਕ ਹੋਣ, ਸਾਰਿਆਂ ਨੂੰ ਮੈਂ ਕਹਿੰਦਾ ਵਾਂ ਕਿ ਜਿਹੜੀ ਵੀ ਜਥੇਬੰਦੀ ਆ ਉਹ ਇੱਥੇ 10 ਤਰੀਕ ਨੂੰ ਵੱਧ ਚੜ੍ਹ ਕੇ ਆਵੇ ਜੀ।
ਤਾਂ ਬਿਲਕੁਲ ਵਿਦਿਆਰਥੀਆਂ ਦੇ ਵੱਲੋਂ ਸੱਦਾ ਹੈ ਕਿ ਸਾਡੇ ਪ੍ਰੋਟੈਸਟ ਦੇ ਵਿੱਚ ਪਹੁੰਚੋ, ਵੱਧ ਚੜ੍ਹ ਕੇ ਆਓ, ਸਾਨੂੰ ਲੋੜ ਹੈ। ਲੋੜ ਕਿਉਂ ਹੈ? ਉਹ ਕੋਸ਼ਿਸ਼ ਕੀਤੀ ਹੈ ਕਿ ਸਵਾਲ ਇਹਨਾਂ ਤੱਕ ਰੱਖੇ ਜਾਣ। ਕੀ ਤੁਸੀਂ ਸਮਝਦੇ ਹੋ ਕਿ ਇਹਨਾਂ ਦੇ ਰੱਖੇ ਹੋਏ ਜੋ ਸਵਾਲ ਹੈ, ਜੋ ਗੱਲਾਂ ਦੀ ਇਹ ਮੰਗ ਤੁਹਾਡੇ ਤੋਂ ਕਰ ਰਹੇ ਆ, ਉਹ ਜਾਇਜ਼ ਹੈ? ਜੇਕਰ ਤੁਸੀਂ ਇਸ ਗੱਲ ਨੂੰ ਜਾਇਜ਼ ਸਮਝਦੇ ਹੋ ਜਾਂ ਲੋਕ ਇਸ ਗੱਲ ਨੂੰ ਜਾਇਜ਼ ਸਮਝਦੇ ਆ, ਤਾਂ 10 ਤਰੀਕ ਦਾ ਆਉਣ ਵਾਲਾ ਇਕੱਠ ਕਿਸ ਤਰ੍ਹਾਂ ਦਾ ਹੋਵੇਗਾ, ਉਸ ਇਕੱਠ ਦਾ ਅਸਰ ਕੀ ਹੋਊਗਾ, ਉਸ ਤੋਂ ਬਾਅਦ ਇਹ ਪ੍ਰੋਟੈਸਟ ਖਤਮ ਹੋਏਗਾ, Senate ਪਹਿਲਾਂ ਵਾਲੇ ਰੂਪ ਦੇ ਵਿੱਚ ਮੁੜ ਬਹਾਲ ਹੋਵੇਗੀ ਜਾਂ ਨਹੀਂ ਹੋਵੇਗੀ, ਬਹੁਤ ਸਾਰੇ ਸਵਾਲ ਹੈ, ਪਰ ਉਹਨਾਂ ਦੇ ਜਵਾਬ ਅਜੇ ਸਮੇਂ ਦੇ ਗਰਭ ਦੇ ਵਿੱਚ ਲੁਕੇ ਹੋਏ ਆ। ਗੁਰਪ੍ਰੀਤ ਸਿੰਘ ਤੇ satnam singh, punjabi lok channel.